ਕਹਾਣੀ ਆ ਤੀਹ ਸਾਲਾ sam bankman-fried ਦੀ, ਜਿਹਨੇ ਸਿਰਫ ਅੱਠ ਸਾਲਾਂ 'ਚ ਹੀ ਜ਼ੀਰੋ ਡਾਲਰ ਤੋਂ ਛੱਬੀ ਬਿਲੀਅਨ ਡਾਲਰ ਦਾ ਐਮਪਾਇਰ ਬਣਾ ਦਿੱਤਾ। ਇੱਥੋਂ ਤੱਕ ਕਿ ਫੋਰਬਸ ਦੇ ਆਰਟੀਕਲ ਵਿੱਚ ਇਹਨੂੰ ਨੈਕਸਟ ਵਾਰਨ ਬਫੇ ਕਹਿ ਕੇ ਵੀ ਬੁਲਾਇਆ ਗਿਆ ਹੁੰਦਾ ਆ। ਪਰ ਸਿਰਫ ਇੱਕ ਟਵੀਟ ਨੇ ਹੀ ਇੱਕ ਹੀ ਰਾਤ ਵਿੱਚ ਇਹਦੇ ਬਿਲੀਅਨ ਡਾਲਰ ਦੇ ਐਮਪਾਇਰ ਨੂੰ ਕੱਖਾਂ ਵਿੱਚ ਮਿਲਾ ਕੇ ਰੱਖ ਦਿੱਤਾ। ਇੱਕ ਟਾਈਮ ਤੇ ਇਹਦੀ ਚਰਚਾ ਫੋਰਬਸ ਦੇ ਸਭ ਤੋਂ ਰਿਚੈਸਟ ਬੰਦਿਆਂ ਵਿੱਚ ਕੀਤੀ ਜਾਂਦੀ ਆ ਤੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਹਦੀਆਂ ਹੀ ਗੱਲਾਂ ਹੁੰਦੀਆਂ ਆ, ਕਿਉਂਕਿ ਇੰਨੀ ਘੱਟ ਉਮਰ ਵਿੱਚ ਇੰਨੀ ਜ਼ਿਆਦਾ ਦੌਲਤ ਬਣਾਉਣਾ ਵਾਕਈ ਹੈਰਾਨ ਕਰਨ ਵਾਲਾ ਕੰਮ ਹੁੰਦਾ ਆ। ਪਰ ਸੈਮ ਬੈਂਕਮੈਨ ਪਲਕ ਝਪਕਦਿਆਂ ਹੀ ਅਰਸ਼ਾਂ ਤੋਂ ਫਰਸ਼ਾਂ ਤੇ ਕਿਵੇਂ ਪਹੁੰਚ ਗਿਆ ਅਤੇ ਕਿਵੇਂ ਇੱਕ ਹੀ ਟਵੀਟ ਨੇ ਇਹਦੀ ਜ਼ਿੰਦਗੀ ਪਲਟਾ ਕੇ ਰੱਖ ਦਿੱਤੀ, ਆਓ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ। ਮਾਰਚ ਛੇ ਉੱਨੀ ਸੌ ਬਾਨਵੇਂ ਵਿੱਚ ਪੈਦਾ ਹੋਣ ਵਾਲਾ sam bankman-fried ਸਾਲ ਦੋ ਹਜ਼ਾਰ ਚੌਦਾਂ ਵਿੱਚ ਐਮ I T ਤੋਂ ਫਿਜ਼ਿਕਸ ਵਿੱਚ ਗ੍ਰੈਜੂਏਸ਼ਨ ਪੂਰੀ ਕਰਦਾ ਆ। ਇਸ ਤੋਂ ਬਾਅਦ ਸੈਮ ਜੇਨ ਸਟਰੀਟ ਕੈਪੀਟਲ ਨਾਂ ਦੀ ਟ੍ਰੇਡਿੰਗ ਫਰਮ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ ਆ। ਇੱਥੇ ਕੰਮ ਕਰਦਿਆਂ ਇਹਦੇ ਦਿਮਾਗ ਵਿੱਚ ਇੱਕ ਐਦਾਂ ਦਾ ਆਈਡੀਆ ਆਉਂਦਾ ਆ ਜਿਹਦੇ ਨਾਲ ਇਹ ਲੱਖਾਂ ਹੀ ਡਾਲਰ ਬਣਾ ਸਕਦਾ ਆ। ਇਹਨੂੰ ਕ੍ਰਿਪਟੋ ਕਰੰਸੀ ਵਿੱਚ ਇੱਕ ਲੂਪ ਹੋਲ ਮਿਲ ਜਾਂਦਾ ਹੈ, ਜਿਹਦੇ ਨਾਲ ਅਮਰੀਕਾ ਤੋਂ ਬਿਟਕੋਇਨ ਬਾਏ ਕਰਕੇ ਜਾਪਾਨ ਵਿੱਚ ਮਹਿੰਗੇ ਰੇਟ ਤੇ ਬਿਟਕੋਇਨ ਵੇਚ ਸਕਦਾ ਆ। ਇਹ ਬਿਜ਼ਨਸ ਇਹਦੇ ਲਈ ਇੰਨਾ ਪ੍ਰੋਫਿਟ ਵਾਲਾ ਪ੍ਰੂਵ ਹੁੰਦਾ ਕਿ ਇਹ ਇੱਕ ਹੀ ਦਿਨ ਵਿੱਚ ਪੱਚੀ ਪੱਚੀ ਮਿਲੀਅਨ ਡਾਲਰ ਦਾ ਬਿਜ਼ਨਸ ਕਰਨਾ ਸ਼ੁਰੂ ਕਰ ਦਿੰਦਾ ਆ। ਇੱਥੋਂ ਕਮਾਏ ਪੈਸਿਆਂ ਨਾਲ ਸੈਮ ਬੈਂਕਮੈਨ ਇੱਕ ਅਲਾਮੇਡਾ ਰਿਸਰਚ ਨਾਂ ਦੀ ਆਪਣੀ ਇੱਕ ਕ੍ਰਿਪਟੋ ਕਰੰਸੀ ਫਰਮ ਵੀ ਖੋਲ੍ਹ ਲੈਂਦਾ ਆ। ਇਹਦੇ ਪੁਰਾਣੇ ਕਲੀਗ ਤੇ ਫਰੈਂਡ ਇਹਦੇ ਨਾਲ ਇਸ ਫਰਮ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਜਦੋਂ Sam Bankman Jane Street Capital firm ਵਿੱਚ ਕੰਮ ਕਰਦਾ ਹੁੰਦਾ ਆ, ਤਾਂ ਉਦੋਂ ਹੀ ਮੁਲਾਕਾਤ ਇੱਕ ਇੱਕ ਸ਼ਖਸ ਨਾਲ ਹੁੰਦੀ ਆ ਜੋ ਅੱਗੇ ਚੱਲ ਕੇ ਇਹਦੀ ਹੀ ਤਬਾਹੀ ਦਾ ਕਾਰਨ ਬਣਨ ਵਾਲੀ ਹੁੰਦੀ ਆ। ਇਹਦਾ ਨਾਮ ਹੁੰਦਾ ਹੈ ਕੈਰੋਲੀਨ ਐਲੀਸਨ, ਜੋ ਉਹਦੀ ਪੁਰਾਣੀ ਕਲੀਗ ਹੋਣ ਦੇ ਨਾਲ ਨਾਲ ਉਹਦੀ ਐਕਸ ਗਰਲਫ੍ਰੈਂਡ ਵੀ ਹੁੰਦੀ ਆ। ਇਹਦੀ ਐਕਸ ਗਰਲਫ੍ਰੈਂਡ ਦਾ ਕਰੀਅਰ ਵੀ ਕਿਸੇ ਬੰਨੇ ਨਹੀਂ ਲੱਗ ਰਿਹਾ ਹੁੰਦਾ, ਜਿਹਦੇ ਕਰਕੇ ਸੈਮ ਬੈਂਕਮੈਨ ਇਹਨੂੰ ਆਪਣੀ ਫਰਮ ਅਲਾਮੇਡਾ ਰਿਸਰਚ ਦਾ ਸੀ ਈ ਓ ਬਣਾ ਦਿੰਦਾ ਆ, ਜਦੋਂ ਕਿ ਉਹਨੂੰ ਇਸ ਫੀਲਡ ਦਾ ਕੋਈ ਐਕਸਪੀਰੀਅੰਸ ਤੱਕ ਵੀ ਨਹੀਂ ਹੁੰਦਾ। ਪਰ ਇਸ ਅਲਾਮੇਡਾ ਰਿਸਰਚ ਫਰਮ ਦਾ ਅਸਲ ਵਿੱਚ ਕੰਮ ਕੀ ਹੁੰਦਾ ਆ? ਸਿੰਪਲ ਲੈਂਗੁਏਜ, ਇਹਨਾਂ ਦਾ ਕੰਮ ਹੁੰਦਾ ਹੈ ਆਪਣੇ ਕਲਾਇੰਟਸ ਦੀ ਮਨੀ ਨੂੰ ਕ੍ਰਿਪਟੋ ਕਰੰਸੀ ਵਿੱਚ ਇਨਵੈਸਟ ਕਰਨਾ। ਇੱਥੋਂ ਤੱਕ ਕਿ ਇਹ ਆਪਣੇ ਕਲਾਇੰਟ ਨੂੰ ਸਾਲ ਦਾ ਪੰਦਰਾਂ ਪਰਸੈਂਟ ਗਰੰਟਿਡ ਪ੍ਰੋਫਿਟ ਕਮਾਉਣ ਦਾ ਆਫਰ ਵੀ ਦਿੰਦੇ ਆ। ਇੱਥੇ ਤੱਕ ਤਾਂ ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਆ, ਬਸ ਪ੍ਰੋਬਲਮ ਹੁੰਦੀ ਆ ਤਾਂ ਫਰਮ ਚਲਾਉਣ ਵਾਲੇ ਲੋਕਾਂ ਦੇ ਸਟਰਕਚਰ ਤੇ ਵਰਕ ਐਕਸਪੀਰੀਅੰਸ ਵਿੱਚ। ਫਿਰ ਵੀ ਲੋਕਾਂ ਦਾ ਇਹਨਾਂ ਦਾ ਟਰਸਟ ਬਣ ਚੁੱਕਾ ਹੁੰਦਾ ਆ ਐਲਾਮੇਡਾ ਰਿਸਰਚ ਵਿੱਚ ਕਿ ਫਰਮ ਵਿੱਚ ਕੰਮ ਕਰਨ ਵਾਲੇ ਲੋਕ ਹੁਣ ਤੱਕ ਲੋਕਾਂ ਦਾ ਬਿਲੀਅਨ ਹੀ ਡਾਲਰ ਇਨਵੈਸਟ ਕਰ ਚੁੱਕੇ ਹੁੰਦੇ ਆ। ਸੈਮ ਬੈਂਕਮੈਨ ਨੂੰ ਜਲਦੀ ਅੱਗੇ ਵਧਣ ਦੀ ਇੰਨੀ ਅੱਗ ਹੁੰਦੀ ਆ ਕਿ ਦੋ ਹਜ਼ਾਰ ਉੱਨੀ ਵਿੱਚ ਉਹ ਆਪਣੀ ਹੀ ਕ੍ਰਿਪਟੋ ਐਕਸਚੇਂਜ ਲਾਂਚ ਕਰ ਦਿੰਦਾ ਆ। ਇੱਥੇ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਕ੍ਰਿਪਟੋ ਐਕਸਚੇਂਜ ਇੱਕ ਐਦਾਂ ਦਾ ਆਨਲਾਈਨ ਪਲੇਟਫਾਰਮ ਆ ਜਿੱਥੇ ਤੁਸੀਂ ਕ੍ਰਿਪਟੋ ਕਰੰਸੀ ਬਾਏ ਜਾਂ ਸੈਲ ਕਰ ਸਕਦੇ ਹੋ। ਅੱਜ ਦੇ ਟਾਈਮ ਵਿੱਚ ਹਜ਼ਾਰਾਂ ਹੀ ਕ੍ਰਿਪਟੋ ਕੋਇਨਸ ਅਵੇਲੇਬਲ ਆ, ਜਿਨ੍ਹਾਂ ਨੂੰ ਸਿਰਫ ਕ੍ਰਿਪਟੋ ਐਕਸਚੇਂਜ ਦੇ ਥਰੂ ਹੀ ਬਾਏ ਜਾਂ ਸੈਲ ਕੀਤਾ ਜਾ ਸਕਦਾ ਹੈ। ਸ਼ੁਰੂ ਵਿੱਚ ਐਲਾਮੇਡਾ ਫਰਮ ਦੀ ਇਨਵੈਸਟਮੈਂਟ ਵੀ ਕ੍ਰਿਪਟੋ ਕਰੰਸੀ ਵਿੱਚ ਹੀ ਹੁੰਦੀਆਂ, ਪਰ ਜੋ ਉਹਨਾਂ ਨੂੰ ਦੂਜੇ ਕ੍ਰਿਪਟੋ ਐਕਸਚੇਂਜ ਦੇ ਥਰੂ ਕਰਨੀਆਂ ਪੈਂਦੀਆਂ ਆ।
ਆਪਣੇ ਪ੍ਰੋਫਿਟ ਨੂੰ ਵਧਾਉਣ ਲਈ ਸੈਮ ਬੈਂਕਮੈਨ ਐਫ ਟੀ ਐਕਸ ਨਾਂ ਦੀ ਕ੍ਰਿਪਟੋ ਐਕਸਚੇਂਜ ਖੋਲ੍ਹ ਦਿੰਦਾ ਆ, ਜਿਹਦੇ ਨਾਲ ਨਾਲ ਉਹ ਐਫ ਟੀ ਟੀ ਨਾਂ ਦੀ ਆਪਣੀ ਇੱਕ ਕ੍ਰਿਪਟੋ ਕਰੰਸੀ ਵੀ ਲਾਂਚ ਕਰ ਦਿੰਦਾ ਆ। ਹੁਣ ਇੱਥੇ ਲੋਕਾਂ ਦਾ ਤਾਂ ਪਹਿਲਾਂ ਹੀ ਸੈਮ ਬੈਂਕਮੈਨ ਤੇ ਉਹਦੀ ਫਰਮ ਐਲਾਮੇਡਾ ਰਿਸਰਚ ਤੇ ਭਰੋਸਾ ਹੁੰਦਾ ਆ, ਜਿਹਦੇ ਕਰਕੇ ਦਸ ਲੱਖ ਲੋਕ ਆਪਣਾ ਪੈਸਾ ਐਫ ਟੀ ਐਕਸ ਵਿੱਚ ਟ੍ਰਾਂਸਫਰ ਕਰ ਦਿੰਦੇ ਆ ਤੇ ਟ੍ਰੇਡ ਕਰਨਾ ਸ਼ੁਰੂ ਕਰ ਦਿੰਦੇ ਆ। ਕਿਸੇ ਵੀ ਐਕਸਚੇਂਜ ਦਾ ਫਾਇਦਾ ਇਹ ਹੁੰਦਾ ਹੈ ਕਿ ਕੋਈ ਵੀ ਟ੍ਰੇਡ ਕੀਤੇ ਜਾਣ ਦੇ ਟਾਈਮ ਤੇ ਉਸ ਐਕਸਚੇਂਜ ਨੂੰ ਟ੍ਰੇਡ ਦਾ ਛੋਟਾ ਪਰਸੈਂਟੇਜ ਐਕਸਚੇਂਜ ਦੇ ਰੂਪ ਵਿੱਚ ਮਿਲਦਾ ਆ। ਮੰਨ ਲਓ ਕਿ ਜੇ ਤੁਸੀਂ ਸੌ ਡਾਲਰ ਦਾ ਟ੍ਰੇਡ ਕਰਦੇ ਹੋ ਤਾਂ ਉਹਦਾ ਛੋਟਾ ਹਿੱਸਾ, ਮਤਲਬ ਵੀਹ ਸੈਂਟ, ਐਕਸਚੇਂਜ ਫੀਸ ਵਿੱਚ ਚਲਾ ਜਾਂਦਾ ਆ। ਸੁਣਨ ਵਿੱਚ ਵੀਹ ਸੈਂਟ ਬਹੁਤ ਹੀ ਜ਼ਿਆਦਾ ਥੋੜ੍ਹੀ ਰਕਮ ਲੱਗਦੀ ਆ, ਪਰ ਜਿੱਥੇ ਰੋਜ਼ ਬਿਲੀਅਨ ਹੀ ਡਾਲਰ ਦਾ ਟ੍ਰੇਡ ਹੁੰਦਾ ਆ ਤੇ ਐਕਸਚੇਂਜ ਫੀਸ ਦਾ ਚੰਗਾ ਖਾਸਾ ਹਿੱਸਾ ਪ੍ਰੋਫਿਟ ਬਣ ਜਾਂਦਾ ਆ। ਪਰ ਇਸ ਤੋਂ ਬਾਅਦ ਜਿਹੜਾ ਸਟੈਪ ਸੈਮ ਬੈਂਕਮੈਨ ਨੇ ਲਾਲਚ ਵਿੱਚ ਆ ਕੇ ਚੱਕਦਾ ਆ, ਇਹੀ ਇਹਦੀ ਤਬਾਹੀ ਦਾ ਕਾਰਨ ਬਣਦਾ ਆ। ਇਹ ਐਫ ਟੀ ਐਕਸ ਦੇ ਯੂਜ਼ਰ ਨੂੰ ਟ੍ਰੇਡਿੰਗ ਫੀਸ ਵਿੱਚ ਡਿਸਕਾਊਂਟ ਦੇਣਾ ਸ਼ੁਰੂ ਕਰ ਦਿੰਦਾ ਆ। ਜੋ ਵੀ ਆਪਣਾ ਪੈਸਾ ਡਾਲਰ ਵਿੱਚ ਨਹੀਂ ਸਗੋਂ ਐਫ ਟੀ ਟੀ ਕਰੰਸੀ ਦੇ ਥਰੂ ਪੇ ਕਰੇਗਾ, ਉਹਦੀ ਟ੍ਰੇਡਿੰਗ ਫੀਸ ਜਾਂ ਤਾਂ ਮਾਫ ਕਰ ਦਿੱਤੀ ਜਾਂਦੀ ਆ ਜਾਂ ਬਹੁਤ ਡਿਸਕਾਊਂਟਡ ਕਰ ਦਿੱਤੀ ਜਾਂਦੀ ਆ। ਹੁਣ ਇੱਥੇ ਐਫ ਟੀ ਟੀ ਕਰੰਸੀ ਦੀ ਆਪਣੀ ਤਾਂ ਕੋਈ ਵੈਲਿਊ ਨਹੀਂ ਹੁੰਦੀ, ਪਰ ਸਿਰਫ ਡਿਸਕਾਊਂਟ ਦੇ ਚੱਕਰ ਵਿੱਚ ਲੋਕ ਐਫ ਟੀ ਟੀ ਬਾਏ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਇੱਦਾਂ ਹੀ ਦੇਖਦੇ ਦੇਖਦੇ ਐਫ ਟੀ ਟੀ ਦੀ ਵੈਲਿਊ ਵਧਣੀ ਸ਼ੁਰੂ ਹੋ ਜਾਂਦੀ ਆ। ਇਹਦੇ ਚਲਦਿਆਂ ਯੂਜ਼ਰਸ ਦਾ ਤਾਂ ਫਾਇਦਾ ਹੁੰਦਾ ਹੀ ਆ, ਪਰ ਸਭ ਤੋਂ ਜ਼ਿਆਦਾ ਫਾਇਦਾ ਹੁੰਦਾ ਹੈ ਸੈਮ ਬੈਂਕਮੈਨ ਫਰੀਡ ਦਾ, ਕਿਉਂਕਿ ਜਿਹੜੀ ਕੁਆਇਨ ਦੀ ਵੈਲਿਊ ਕੱਖਾਂ ਦੀ ਹੁੰਦੀ ਆ, ਉਹ ਅੱਜ ਅੱਸੀ ਡਾਲਰ ਵਿੱਚ ਵੇਚੀ ਜਾ ਰਹੀ ਹੁੰਦੀ ਆ। ਇਸ ਤੋਂ ਬਾਅਦ ਐਫ ਟੀ ਐਕਸ ਦੀ ਚਰਚਾ ਸਾਰੇ ਪਾਸੇ ਹੋਣੀ ਸ਼ੁਰੂ ਹੋ ਜਾਂਦੀ ਆ। ਇੱਥੋਂ ਤੱਕ ਕਿ ਮਰਸੀਡੀਜ਼ ਬੈਂਜ਼ ਵੀ ਐਫ ਟੀ ਐਕਸ ਨੂੰ ਆਪਣਾ ਐਡਵਰਟਾਈਜ਼ਮੈਂਟ ਪਾਰਟਨਰ ਬਣਾ ਲੈਂਦੀ ਆ। ਯੂ ਸੀ ਬਰਕਲੀ ਸਟੇਡੀਅਮ ਦਾ ਨਾਮ ਵੀ ਐਫ ਟੀ ਐਕਸ ਦੇ ਨਾਂ ਤੇ ਰੱਖ ਦਿੱਤਾ ਜਾਂਦਾ ਆ। ਇੱਥੋਂ ਤੱਕ ਕਿ ਮਾਇਆਮੀ ਦੇ ਐਨ ਬੀ ਏ ਸਟੇਡੀਅਮ ਦਾ ਨਾਂ ਵੀ ਬਦਲ ਕੇ ਐਫ ਟੀ ਐਕਸ ਦੇ ਨਾਂ ਤੇ ਰੱਖ ਦਿੱਤਾ ਜਾਂਦਾ ਆ। ਇਹਦੇ ਨਾਲ ਨਾਲ ਹੀ ਸੈਮ ਬੈਂਕਮੈਨ ਨੂੰ ਕਾਮਯਾਬ ਤੇ ਅਮੀਰ ਲੋਕਾਂ ਦੀ ਲਿਸਟ ਵਿੱਚ ਐਡ ਕਰ ਦਿੱਤਾ ਜਾਂਦਾ ਆ। ਸ਼ਾਰਟ ਵਿੱਚ ਦੱਸਾਂ ਤਾਂ ਕ੍ਰਿਪਟੋ ਕਰੰਸੀ ਨਾਲ ਰਿਲੇਸ਼ਨ ਰੱਖਣ ਵਾਲਾ ਹਰ ਇੱਕ ਬੰਦਾ ਐਫ ਟੀ ਐਕਸ ਤੇ ਐਫ ਟੀ ਟੀ ਦਾ ਫੈਨ ਬਣ ਜਾਂਦਾ ਆ, ਪਰ ਲੋਕਾਂ ਨੂੰ ਆਉਣ ਵਾਲੀ ਮੁਸੀਬਤ ਦਾ ਕੋਈ ਅੰਦਾਜ਼ਾ ਵੀ ਨਹੀਂ ਹੁੰਦਾ। ਇੱਥੇ ਸਮਝਣ ਵਾਲੀ ਗੱਲ ਇਹ ਆ ਕਿ ਜੇ ਤੁਸੀਂ ਐਕਸਚੇਂਜ ਦੇ ਥਰੂ ਟ੍ਰੇਡ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਪੈਸੇ ਐਕਸਚੇਂਜ ਵਿੱਚ ਹੀ ਜਮ੍ਹਾਂ ਹੋਣੇ ਚਾਹੀਦੇ ਆ, ਪਰ ਜਦੋਂ ਵੀ ਕੋਈ ਯੂਜ਼ਰ ਆਪਣਾ ਪੈਸਾ ਵਿਡਰਾਅ ਕਰਨਾ ਚਾਹੇ, ਉਹ ਆਸਾਨੀ ਨਾਲ ਵਿਡਰਾਅ ਕਰ ਸਕਦਾ ਹੁੰਦਾ ਆ। ਹੁਣ ਆਮ ਜ਼ਿੰਦਗੀ ਵਿੱਚ ਲੱਖਾਂ ਲੋਕ ਆਪਣਾ ਪੈਸਾ ਇੱਕ ਟਾਈਮ ਤੇ ਹੀ ਵਿਡਰਾਅ ਨਹੀਂ ਕਰਾਉਂਦੇ, ਅਨਲੈਸ ਕੋਈ ਮਾਰਕੀਟ ਕ੍ਰੈਸ਼ ਹੋਵੇ ਤਾਂ ਗੱਲ ਵੱਖਰੀ ਆ। ਇਹੀ ਗੱਲ ਦਾ ਫਾਇਦਾ ਸੈਮ ਬੈਂਕਮੈਨ ਚੁੱਕਦਾ। ਉਹ ਲੋਕਾਂ ਦੇ ਜਮ੍ਹਾਂ ਕਰਾਏ ਪੈਸੇ ਨੂੰ ਹੋਰ ਬਿਟਕੋਇਨ ਵਿੱਚ ਇਨਵੈਸਟ ਕਰਨਾ ਤੇ ਉਡਾਉਣਾ ਸ਼ੁਰੂ ਕਰ ਦਿੰਦਾ ਆ, ਤੇ ਉਹ ਇਹ ਕੰਮ ਬੜੀ ਚਲਾਕੀ ਨਾਲ ਕਰਦਾ ਆ, ਜਿਹਦੇ ਬਾਰੇ ਐਫ ਟੀ ਐਕਸ ਦੇ ਕਿਸੇ ਹੋਰ EMPLOYEE ਤੱਕ ਨੂੰ ਵੀ ਨਹੀਂ ਪਤਾ ਚੱਲਦਾ। ਸੈਮ ਦਾ ਇਰਾਦਾ ਹੁੰਦਾ ਹੋਰ ਬਿਟਕੋਇਨ ਵਰਗੀ ਕਰੰਸੀ ਵਿੱਚ ਇਨਵੈਸਟ ਕਰਨਾ ਤੇ ਉੱਥੋਂ ਪੈਸੇ ਬਣਾ ਕੇ ਐਫ ਟੀ ਐਕਸ ਵਿੱਚ ਇਨਵੈਸਟ ਕੀਤੇ ਲੋਕਾਂ ਨੂੰ ਪ੍ਰੋਫਿਟ ਦੇਣਾ, ਪਰ ਸੈਮ ਬੈਂਕਮੈਨ ਦੀ ਕਿਸਮਤ ਇੱਥੇ ਹੁਣ ਪੁੱਠੀ ਚੱਲਣ ਵਾਲੀ ਹੁੰਦੀ ਆ। ਹੁੰਦਾ ਕੀ ਆ, ਇਸੇ ਟਾਈਮ ਅਮਰੀਕਾ ਵਿੱਚ ਰਿਸੈਸ਼ਨ ਆਉਂਦਾ ਤੇ ਲੋਕੀ ਆਪਣਾ ਪੈਸਾ ਲਿਕੁਇਡੇਟ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਸਭ ਤੋਂ ਵੱਡਾ ਅਸਰ ਕ੍ਰਿਪਟੋ ਕਰੰਸੀ ਤੇ ਦੇਖਿਆ ਜਾਂਦਾ ਆ, ਤੇ ਐਲਾਮੇਡਾ ਰਿਸਰਚ ਵੀ ਜਿੰਨੇ ਵੀ ਲੋਕਾਂ ਦਾ ਪੈਸਾ ਇਨਵੈਸਟ ਕੀਤਾ ਹੁੰਦਾ, ਉਹ ਸਾਰਾ ਡੁੱਬਣਾ ਸ਼ੁਰੂ ਹੋ ਜਾਂਦਾ ਆ। ਤੇ ਸਭ ਤੋਂ ਮਾੜੀ ਖਬਰ ਇਹ ਹੁੰਦੀ ਆ ਕਿ ਐਲਾਮੇਡਾ ਰਿਸਰਚ ਦੀ ਸਟ੍ਰੈਟਜੀ ਨਿਊਜ਼ ਏਜੰਸੀ ਵਿੱਚ ਲੀਕ ਹੋ ਜਾਂਦੀ ਆ।
ਸੈਮ ਬੈਂਕਮੈਨ ਦੀ ਐਕਸ ਗਰਲਫ੍ਰੈਂਡ ਤੇ ਐਲਾਮੇਡਾ ਰਿਸਰਚ ਦੀ ਸੀ ਈ ਓ ਨੇ ਵਾਲ ਸਟਰੀਟ ਜਰਨਲ ਨਾਲ ਹੋਈ ਇੱਕ ਵੀਡੀਓ ਕਾਲ ਇੰਟਰਵਿਊ ਵਿੱਚ ਗਲਤੀ ਨਾਲ ਕਹਿ ਦਿੰਦੀ ਆ ਕਿ ਐਫਟੀਐਕਸ ਐਕਸਚੇਂਜ ਨੇ ਲੋਕਾਂ ਦਾ ਸਾਰਾ ਪੈਸਾ ਐਲਾਮੇਡਾ ਰਿਸਰਚ ਨੂੰ ਟ੍ਰਾਂਸਫਰ ਕੀਤਾ ਆ। ਇੱਥੇ ਇਹ ਪ੍ਰੋਬਲਮ ਹੁੰਦੀ ਆ ਕਿ ਐਫਟੀਐਕਸ ਐਕਸਚੇਂਜ ਵਿੱਚ ਪਏ ਕਸਟਮਰ ਫੰਡ ਕਿਸੇ ਹੋਰ ਮੋਟਿਵ ਲਈ ਵੀ ਯੂਜ਼ ਕੀਤੇ ਜਾਣਾ ਇੱਕ ਬਹੁਤ ਹੀ ਵੱਡਾ Crime ਹੁੰਦਾ ਆ। ਸੈਮ ਬੈਂਕਮੈਨ ਇਹ ਸਾਰੀ ਗੱਲ ਤੇ ਮਿੱਟੀ ਪਾਉਣ ਦੀ ਪੂਰੀ ਕੋਸ਼ਿਸ਼ ਕਰਦਾ ਆ। ਉਹ ਕਹਿੰਦਾ ਹੈ ਕਿ ਸਾਰਿਆਂ ਦੇ ਪੈਸੇ ਸੇਫ ਆ ਤੇ ਕਿਸੇ ਨੂੰ ਵੀ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ। ਜਦੋਂ ਇਹ ਸਭ ਚੱਲ ਰਿਹਾ ਹੁੰਦਾ ਤਾਂ ਇੱਕ ਬੰਦਾ ਇਹ ਸਭ ਚੁੱਪਚਾਪ ਦੇਖ ਰਿਹਾ ਹੁੰਦਾ ਆ, ਜਿਹਦਾ ਇਸ ਕਹਾਣੀ ਵਿੱਚ ਸਭ ਤੋਂ ਇੰਪੋਰਟੈਂਟ ਰੋਲ ਹੁੰਦਾ ਆ। ਇਹ ਬੰਦਾ ਹੁੰਦਾ ਆ ਚੈਂਗ ਪੈਂਗ ਜ਼ਾਓ, ਜੋ ਕਿ ਬਾਈਨਾਂਸ ਕ੍ਰਿਪਟੋ ਐਕਸਚੇਂਜ ਦਾ ਸੀ ਈ ਓ ਹੁੰਦਾ ਆ। ਇਹ ਅਸਲ ਵਿੱਚ ਐਫਟੀਐਕਸ ਦਾ ਰਾਈਵਲ ਤੇ ਸੈਮ ਦਾ ਦੋਸਤ ਹੁੰਦਾ ਆ। ਜਦੋਂ ਸੈਮ ਬੈਂਕਮੈਨ ਨੇ ਐਫਟੀਐਕਸ ਲਾਂਚ ਕੀਤਾ ਹੁੰਦਾ ਆ ਤਾਂ ਚੈਂਗ ਪੈਂਗ ਨੇ ਇਹਦੀ ਕੰਪਨੀ ਵਿੱਚ ਪੰਜ ਸੌ ਮਿਲੀਅਨ ਡਾਲਰ ਦੇ ਸ਼ੇਅਰ ਖਰੀਦੇ ਹੁੰਦੇ ਆ। ਜਦੋਂ ਐਫਟੀਐਕਸ ਆਪਣੇ ਪੈਰਾਂ ਤੇ ਖੜੀ ਹੁੰਦੀ ਆ ਤਾਂ ਸੈਮ ਨੇ ਦੋ ਬਿਲੀਅਨ ਡਾਲਰ ਦੀ ਰਕਮ ਦੇ ਕੇ ਚੈਂਗ ਪੈਂਗ ਤੋਂ ਉਹਦਾ ਸ਼ੇਅਰ ਵਾਪਸ ਖਰੀਦ ਲੈਂਦਾ ਆ। ਪਰ ਇਹ ਦੋ ਬਿਲੀਅਨ ਡਾਲਰ ਯੂ ਐਸ ਡਾਲਰ ਵਿੱਚ ਨਹੀਂ, ਸਗੋਂ ਐਫ ਟੀ ਟੀ ਕਰੰਸੀ ਦੇ ਰੂਪ ਵਿੱਚ ਦਿੱਤੇ ਜਾਂਦੇ ਆ, ਜੋ ਕਿ ਐਫਟੀਐਕਸ ਦੀ ਆਪਣੀ ਕ੍ਰਿਪਟੋ ਕਰੰਸੀ ਹੁੰਦੀ ਆ। ਚੈਂਗ ਪੈਂਗ ਨੇ ਇਹ ਐਫ ਟੀ ਟੀ ਕਰੰਸੀ ਹਾਲੇ ਤੱਕ ਵੀ ਸੈੱਲ ਨਹੀਂ ਕੀਤੀ ਹੁੰਦੀ, ਸਗੋਂ ਹਾਲੇ ਵੀ ਸੇਵ ਕਰਕੇ ਰੱਖੀ ਹੁੰਦੀ ਆ। ਪਰ ਸੈਮ ਨੂੰ ਅੰਦਾਜ਼ਾ ਨਹੀਂ ਹੁੰਦਾ ਕਿ ਉਹਨੇ ਚੈਂਗ ਪੈਂਗ ਨੂੰ ਐਫ ਟੀ ਟੀ ਕਰੰਸੀ ਨਹੀਂ, ਸਗੋਂ ਇੱਕ ਟਾਈਮ ਬੰਬ ਦਿੱਤਾ ਆ। ਚੈਂਗ ਪੈਂਗ ਕੋਲ ਇੰਨੇ ਜ਼ਿਆਦਾ ਐਫ ਟੀ ਟੀ ਕੋਇਨਸ ਹੁੰਦੇ ਆ ਕਿ ਉਹ ਕਿਸੇ ਟਾਈਮ ਤੇ ਇਹ ਸਾਰੇ ਕੋਇਨਸ ਨੂੰ ਇੱਕੋ ਟਾਈਮ ਤੇ ਸੈੱਲ ਕਰਕੇ ਸੈਮ ਦੇ ਸਾਰੇ ਇੰਪਾਇਰ ਨੂੰ ਢਾਹ ਸਕਦਾ ਹੁੰਦਾ ਆ। ਫਿਰ ਜਦੋਂ ਖਬਰਾਂ ਵਿੱਚ ਇਹ ਸਾਰਾ ਮੁੱਦਾ ਭਖਿਆ ਹੁੰਦਾ ਆ ਤਾਂ ਛੇ ਨਵੰਬਰ ਦੋ ਹਜ਼ਾਰ ਬਾਈ ਨੂੰ ਚੈਂਗ ਪੈਂਗ ਸਿਰਫ ਇੱਕ ਇੱਦਾਂ ਦਾ ਟਵੀਟ ਕਰਦਾ ਆ ਜਿਹਦੇ ਨਾਲ ਸੈਮ ਦਾ ਸਾਰਾ ਇੰਪਾਇਰ ਬਸ ਮਿੱਟੀ ਵਿੱਚ ਮਿਲਣ ਹੀ ਵਾਲਾ ਹੁੰਦਾ ਆ। ਚੈਂਗ ਪੈਂਗ ਆਪਣੇ ਟਵੀਟ ਵਿੱਚ ਕਹਿੰਦਾ ਆ ਕਿ ਐਫਟੀਐਕਸ ਵਿੱਚ ਕਰਪਸ਼ਨ ਦੇ ਚੱਲਦਿਆਂ ਉਹਨੇ ਆਪਣੇ ਐਫ ਟੀ ਟੀ ਕੋਇਨਸ ਵੇਚਣ ਦਾ ਫੈਸਲਾ ਕੀਤਾ ਆ। ਚੈਂਗ ਪੈਂਗ ਵੱਲੋਂ ਕੀਤੀ ਇਸ ਟਵੀਟ ਨਾਲ ਸਾਰੀ ਕ੍ਰਿਪਟੋ ਮਾਰਕੀਟ ਵਿੱਚ ਹਫੜਾ ਤਫੜੀ ਮਚ ਜਾਂਦੀ ਆ। ਜਦੋਂ ਇਹ ਖਬਰ ਲੋਕਾਂ ਨੂੰ ਮਿਲਦੀ ਆ ਤਾਂ ਉਹ ਸਾਰੇ ਲੋਕਾਂ ਨੇ ਆਪਣੇ ਐਫ ਟੀ ਟੀ ਕੋਇਨਸ ਤੜਾਤੜ ਵੇਚਣੇ ਸ਼ੁਰੂ ਕਰ ਦਿੰਦੇ ਆ ਤੇ ਐਫ ਟੀ ਟੀ ਵਿੱਚ ਪਏ ਆਪਣੇ ਪੈਸੇ ਵਿਡਰਾਅ ਕਰਨੇ ਸ਼ੁਰੂ ਕਰ ਦਿੰਦੇ ਆ। ਪਰ ਪੰਗਾ ਇਹ ਹੁੰਦਾ ਹੈ ਕਿ ਪੈਸੇ ਤਾਂ ਤਾਂ ਵਿਡਰਾ ਹੋਣੇ ਸੀ ਜੇ ਪੈਸੇ ਉੱਥੇ ਪਏ ਹੁੰਦੇ। ਸੈਮ ਹੁਣ ਬੁਰੀ ਤਰ੍ਹਾਂ ਫਸ ਚੁੱਕਾ ਹੁੰਦਾ ਹੈ। ਉਹਦੇ ਕੋਲ ਚੈਂਗ ਪੈਂਗ ਦੇ ਅੱਗੇ ਢਹਿਣ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਬਚਦੀ। ਫਿਰ ਸੈਮ ਬੈਂਕਮੈਨ ਤੇ ਚੈਂਗ ਪੈਂਗ ਦੀ ਮੀਟਿੰਗ ਹੁੰਦੀ ਆ ਤੇ ਇਹ ਫੈਸਲਾ ਹੁੰਦਾ ਹੈ ਕਿ ਬਾਈਨਾਂਸ ਐਕਸਚੇਂਜ ਐਫਟੀਐਕਸ ਨੂੰ ਖਰੀਦ ਲਏਗਾ, ਪਰ ਕੌਡੀਆਂ ਦੇ ਭਾਅ ਤੇ। ਪਰ ਇਸ ਮੀਟਿੰਗ ਤੋਂ ਦੋ ਦਿਨ ਬਾਅਦ ਹੀ ਚੈਂਗ ਪੈਂਗ ਯੂ ਟਰਨ ਮਾਰਦਾ ਆ ਤੇ ਟਵੀਟ ਕਰਕੇ ਐਫਟੀਐਕਸ ਨੂੰ ਖਰੀਦਣ ਤੋਂ ਮੁੱਕਰ ਜਾਂਦਾ ਆ, ਕਿਉਂਕਿ ਚੈਂਗ ਪੈਂਗ ਨੇ ਜਿੰਨਾ ਅੰਦਾਜ਼ਾ ਲਗਾਇਆ ਹੁੰਦਾ ਆ, ਸੈਮ ਉਹ ਤੋਂ ਕਈ ਜ਼ਿਆਦਾ ਕੰਮ ਖਰਾਬ ਕਰ ਚੁੱਕਾ ਹੁੰਦਾ ਆ। ਐਫਟੀਐਕਸ ਨੇ ਲੋਕਾਂ ਦੇ ਦਸ ਬਿਲੀਅਨ ਡਾਲਰ ਵਾਪਸ ਕਰਨੇ ਹੁੰਦੇ ਆ, ਪਰ ਉਹਨਾਂ ਕੋਲ ਸਿਰਫ ਨੌ ਸੌ ਮਿਲੀਅਨ ਡਾਲਰ ਹੀ ਪਏ ਹੁੰਦੇ ਆ, ਜਿਹਦਾ ਮਤਲਬ ਇਹ ਕਿ ਸੈਮ ਨੇ ਲੋਕਾਂ ਦੇ ਨੱਬੇ ਪਰਸੈਂਟ ਫੰਡ ਨੂੰ ਕਿਸੇ ਹੋਰ ਕਰੰਸੀ ਵਿੱਚ ਇਨਵੈਸਟ ਕੀਤਾ ਹੁੰਦਾ ਆ, ਜਿੱਥੋਂ ਉਹਨੂੰ ਬਹੁਤ ਘਾਟਾ ਪਿਆ ਹੁੰਦਾ ਆ। ਬਸ ਫਿਰ ਕੀ ਸੀ, ਜਿਹੜਾ ਬੰਦਾ ਦੋ ਦਿਨ ਪਹਿਲਾਂ ਛੱਬੀ ਬਿਲੀਅਨ ਡਾਲਰ ਦਾ ਮਾਲਕ ਹੁੰਦਾ ਆ, ਸਿਰਫ ਦੋ ਟਵੀਟ ਨੇ ਉਹਨੂੰ ਅੱਠ ਬਿਲੀਅਨ ਡਾਲਰ ਦਾ ਦੇਣਦਾਰ ਬਣਾ ਦਿੱਤਾ। ਗਿਆਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਸੈਮ ਬੈਂਕਮੈਨ ਟਵੀਟ ਕਰਕੇ ਆਪਣੀ ਤੇ ਆਪਣੀ ਕੰਪਨੀ ਦੀ ਹਾਰ ਮੰਨ ਲੈਂਦਾ ਆ ਤੇ ਕਹਿੰਦਾ ਆ ਕਿ ਐਫਟੀਐਕਸ ਤੇ ਐਲਾਮੇਡਾ ਰਿਸਰਚ ਬੈਂਕਰਪਟ ਹੋ ਚੁੱਕੇ ਆ। ਕਹਾਣੀ ਦੇ ਅੰਤ ਵਿੱਚ ਇਹੀ ਕਹਾਵਤ ਬਿਲਕੁਲ ਫਿੱਟ ਹੁੰਦੀ ਹੈ ਕਿ ਜਿੰਨੀ ਚਾਦਰ ਹੋਵੇ ਓਨੇ ਹੀ ਪੈਰ ਫੈਲਾਉਣੇ ਚਾਹੀਦੇ ਆ।
ਇੱਥੇ ਆਪ ਤਾਂ ਇਹ ਬੰਦਾ ਬੈਂਕਰਪਟ ਕਰਕੇ ਨਿਕਲ ਜਾਏਗਾ, ਪਰ ਉਹ ਸਾਰੇ ਲੋਕਾਂ ਨੇ ਆਪਣੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਇੱਕ ਬੰਦੇ ਤੇ ਭਰੋਸਾ ਕਰਕੇ ਲਗਾ ਦਿੱਤੀ, ਜਿਨ੍ਹਾਂ ਦੀ ਭਰਪਾਈ ਕਦੇ ਵੀ ਪੂਰੀ ਨਹੀਂ ਹੋਣ ਵਾਲੀ।